ਹਾਲਾਤ ਬਈ ਆਏ ਆ, ਅਸੀਂ ਲੈ ਕੇ ਆਏ ਆ ਸੇਵਾ, ਠੀਕ ਆ, ਸੁੱਕਾ rashan ਤੇ ਦੋ ਟਰਾਲੇ ਲਿਆਂਦੇ ਸੀ।
ਅੱਛਾ ਜੀ।
ਪਿੰਡ ਸਾਡਾ ਜਾਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਠੀਕ ਹੈ ਬਈ।
ਜੀ।
ਅਸੀਂ ਕਦੋਂ ਆਏ ਆ, ਪਹਿਲੀ ਸਾਈਡ ਆਏ ਆ, ਉੱਥੇ ਸਾਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ, ਕਹਿੰਦੇ ਇੱਥੇ rashan ਲਾਇਆ। ਅਸੀਂ ਸਾਡੇ 4-5 ਦਿਨਾਂ ਦੀ ਮਿਹਨਤ ਆ ਇਹ, ਠੀਕ ਆ, ਅਸੀਂ ਇੱਥੇ ਲਾ ਜਾਈਏ, ਸਾਡਾ ਮਨ ਦੁਖੀ ਹੋਊਗਾ।
ਬਿਲਕੁਲ। ਠੀਕ।
ਫਿਰ ਉੱਥੋਂ ਅਸੀਂ ਟਰਾਲੇ ਮੁੜੇ ਤੇ ਅਸੀਂ ਸਾਡੇ ਇੱਥੇ ਕਨੈਕਟ ਸੀ ਬੰਦਿਆਂ ਨਾਲ ਤੇ ਹਾਂ ਕਾਣਾ,
ਠੀਕ ਹੈ। ਠੀਕ ਹੈ।
ਫਿਰ ਉਹ ਬੰਦੇ ਸਾਨੂੰ ਉੱਥੋਂ ਲੈ ਕੇ ਇੱਥੇ ਲੈ ਗਏ, ਇੱਥੇ ਲੈ ਕੇ ਆਏ। ਫਿਰ ਅਸੀਂ ਟਰਾਲਾ ਲਿਆਂਦਾ ਅੱਧ ਵਿਚਾਲੇ, ਫਿਰ ਪੁਲਿਸ ਵਾਲੇ ਉੱਥੇ ਆਏ, ਠੀਕ ਹੈ, ਉਹਨਾਂ ਨੇ ਸਾਡਾ ਬੈਕ ਕਰਾਤਾ, ਬੈਕ ਕਰਾਤਾ। ਫਿਰ ਉਹ ਆਦੀ ਲੈ ਆਈ ਕਿਸ਼ਤੀ ਉਹ ਬਾਈ ਹੁਣੀ ਤੇ ਉੱਥੋਂ ਅਸੀਂ ਗੱਟੇ ਚੱਕ ਕੇ ਇੱਕ ਕਿਲੋਮੀਟਰ ਤੋਂ ਮੋਢਿਆਂ ਤੇ ਲੈ ਕੇ ਆਏ ਆ।
ਜੀ। ਨਹੀਂ, ਪ੍ਰਸ਼ਾਸਨ ਵੱਲੋਂ ਟਰਾਲੇ ਤੁਹਾਡੇ ਅੱਗੇ ਕਿਉਂ ਨਹੀਂ ਆਉਣ ਦਿੱਤੇ ਗਏ?
ਉਹ ਕਹਿੰਦੇ ਐਸਪੀ ਵੱਡੇ ਅਫਸਰਾਂ ਨੇ ਆਉਣਾ ਸੀ, ਉਹਨਾਂ ਨੇ 7-8 ਗੱਡੀਆਂ ਆਈਆਂ, ਉਹਦੇ ਹੱਥੇ ਉਹਨਾਂ ਨੇ ਰਾਹ ਕਲੀਅਰ ਕਰਾਇਆ ਜੀ।
ਅੱਛਾ ਜੀ। ਜੀ ਜੀ ਜੀ।
ਹਾਂਜੀ।
ਤਾਂ ਇੱਥੇ ਅੱਗੇ ਹਾਲਾਤ ਕਿੱਦਾਂ ਦੇ ਤੁਸੀਂ ਵੇਖੇ ਆ?
ਹਾਲਾਤ ਇਹ ਪਾਣੀ ਬਹੁਤ ਚੜਿਆ ਪਿਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ।
ਠੀਕ।